ਮਹਿਫਿਲ ਚ ਬੈਠ ਯਾਰਾ ਜਾਮ ਟਕਰਾਈਏ ਓਏ, ਸ਼ਿਕਵੇ ਤੇ ਗਿਲੇ ਭੁੱਲ ਗਲ ਲੱਗ ਜਾਈਏ ਓਏ। ਲੈ ਜ਼ਿੰਦਗੀ ਤੋਂ ਜਾਣਾ ਕੀ ਓ ਯਾਰਾ, ਯਾਦਾਂ ਇੱਥੇ ਰਹਿ ਜਾਂਦੀਆਂ। ਬੰਦਾ ਮੁੜ ਕੇ ਕੋਈ ਆਉਂਦਾ ਨਹੀਂ ਦੁਬਾਰਾ, ਯਾਦਾਂ ਇੱਥੇ ਰਹਿ ਜਾਂਦੀਆਂ। ਬੰਦਾ ਮੁੜ ਕੇ ਕੋਈ ਆਉਂਦਾ ਨਹੀਂ ਦੁਬਾਰਾ, ਯਾਦਾਂ ਇੱਥੇ ਰਹਿ ਜਾਂਦੀਆਂ। ਤੂੰ ਮੰਗਦੀ, ਹਾਏ ਸ਼ਗਨਾਂ ਦਾ ਚੂੜਾ ਪਾ ਲਿਆ ਨੀ, ਯਾਦਾਂ ਤੇਰੀਆਂ, ਹਾਏ ਨੀ ਯਾਦਾਂ ਤੇਰੀਆਂ ਚ ਡੁੱਬਿਆ ਸੀ ਤਰੇ ਨਾ, ਕਫਨ ਮੈਂ ਸੀਨੇ ਲਾ ਲਿਆ ਨੀ, ਯਾਦਾਂ ਤੇਰੀਆਂ, ਹਾਏ ਨੀ ਯਾਦਾਂ ਤੇਰੀਆਂ। ਜਾਂਦੀ ਵਾਰੀ ਖੱਟ ਲੈ ਨੀ ਪੁੰਨ ਏ ਪਿਆਰ ਦਾ, ਹਾਏ ਜਾਂਦੀ ਵਾਰੀ ਖੱਟ ਲੈ ਨੀ ਪੁੰਨ ਏ ਪਿਆਰ ਦਾ, ਜ਼ਹਿਰ ਦਾ ਪਿਆਲਾ ਸਾਨੂੰ ਦੇ ਜਾ ਤੂੰ ਉਭਾਰ ਦਾ। ਰੂਪ ਲੀੜੇ ਹੱਥੀਂ ਪਾ ਕੇ ਬਹਿ ਗਈ ਸ਼ਗਨ ਮਨਾ ਕੇ, ਤੇਰੇ ਵਾਅਦਿਆਂ ਨੂੰ ਅਜ਼ਮਾ ਲਿਆ ਨੀ, ਯਾਦਾਂ ਤੇਰੀਆਂ, ਹਾਏ ਨੀ ਯਾਦਾਂ ਤੇਰੀਆਂ ਚ ਡੁੱਬਿਆ ਸੀ ਤਰੇ ਨਾ, ਕਫਨ ਮੈਂ ਸੀਨੇ ਲਾ ਲਿਆ ਨੀ, ਯਾਦਾਂ ਤੇਰੀਆਂ, ਹਾਏ ਨੀ ਯਾਦਾਂ ਤੇਰੀਆਂ, ਹਾਏ ਨੀ ਯਾਦਾਂ ਤੇਰੀਆਂ। ਆਇਓ ਕਹਿੰਦੀ ਸੀ ਪਿਆਰ ਯਾਰਾ ਤੇਰੇ ਨਾਲ ਕਰਨਾ, ਛੱਡਣਾ ਨਹੀਂ ਤੈਨੂੰ ਭਾਵੇਂ ਸੂਲੀ ਪੈ ਜਾਏ ਚੜ੍ਹਨਾ। ਕਿੱਧਰ ਗਏ ਵਾਅਦੇ ਤੇਰੇ ਸਾਡੇ ਨਾਲ ਕੀਤੇ ਹੋਏ, ਕਿੱਧਰ ਗਏ ਵਾਅਦੇ ਤੇਰੇ ਸਾਡੇ ਨਾਲ ਕੀਤੇ, ਤੇਰੀ ਪਲ ਵਿੱਚ ਬਦਲੀ ਜ਼ੁਬਾਨ ਵੈਰਨੇ। ਸਾਡਾ ਤਾਂ ਪਿਆਰ ਤੈਨੂੰ ਮਾਰ ਕੇ ਹਟੂਗਾ, ਜਿੰਨਾ ਮਰਜ਼ੀ ਕਰੀ ਜਾ ਪੁੰਨ ਦਾਨ ਵੈਰਨੇ। ਸਾਡਾ ਤਾਂ ਸਰਾਪ ਤੈਨੂੰ ਮਾਰ ਕੇ ਹਟੂਗਾ, ਜਿੰਨਾ ਮਰਜ਼ੀ ਕਰੀ ਜਾ ਪੁੰਨ ਦਾਨ ਵੈਰਨੇ। ਹਾਏ ਨੀ ਤੇਰਿਆਂ ਵਿਛੋੜਿਆਂ ਚ ਰਹਿ ਜੂ ਦੀਸ਼ਾ ਮਰਦਾ ਨੀ, ਉਹਦੇ ਨਾਲ ਬੀਤੀ ਜਿਹੜੀ ਯਾਦ ਰਹੂ ਕਰਦਾ। ਟਿੰਡਾਂ ਵਾਲੀ ਵਿੱਚ ਫਿਰ ਭਾਲਦੀ ਫਿਰੇਂਗੀ, ਹਾਏ ਨੀ ਟਿੰਡਾਂ ਵਾਲੀ ਵਿੱਚ ਫਿਰ ਭਾਲਦੀ ਫਿਰੇਂਗੀ, ਜਦੋਂ ਪੈਰਾਂ ਵਾਲੇ ਮਿਟ ਗਏ ਨਿਸ਼ਾਨ ਵੈਰਨੇ। ਸਾਡਾ ਤਾਂ ਸਰਾਪ ਤੈਨੂੰ ਮਾਰ ਕੇ ਹਟੂਗਾ, ਜਿੰਨਾ ਮਰਜ਼ੀ ਕਰੀ ਜਾ ਪੁੰਨ ਦਾਨ ਵੈਰਨੇ। ਸਾਡਾ ਤਾਂ ਸਰਾਪ ਤੈਨੂੰ ਮਾਰ ਕੇ ਹਟੂਗਾ, ਜਿੰਨਾ ਮਰਜ਼ੀ ਕਰੀ ਜਾ ਪੁੰਨ ਦਾਨ ਵੈਰਨੇ। ਮੈਂ ਪੰਜਾਬੀ ਸਿੰਗਰ ਜਗਦੀਸ਼ ਸੰਧਾ ਜਲਦੀ ਚੈਨਲ ਦੇ ਰੂਬਰੂ ਹੋ ਕੇ, ਲੋਕ ਪੰਜਾਬੀ ਚੈਨਲ ਦੇ, ਤੁਹਾਡੇ ਨਾਲ ਕਰਾਂਗੇ ਦਿਲ ਦੀਆਂ ਗੱਲਾਂ ਔਰ ਸੁਣਾਵਾਂਗੇ ਪੁਰਾਣੀ ਕਲਾਕਾਰੀ ਔਰ ਤੁਹਾਡੇ ਨਾਲ ਖੁੱਲ੍ਹ ਕੇ ਗਾਵਾਂਗੇ, ਖੁਸ਼ੀਆਂ ਮਨਾਵਾਂਗੇ।